ਧਰਤੀ ਬੋਲੇ।
ਇਹ ਤਾਂ nanakmatta ਏ, ਧਰਤੀ ਬੋਲੇ ਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪ ਜੀ ਨੂੰ ਇੱਕ ਸਾਡੇ ਵੀਰ ਜੀ ਹਨ ਜਿਨ੍ਹਾਂ ਦਾ ਨਾਮ ਹੈ ਭਾਈ ਗੁਰਮੁਖ ਸਿੰਘ ਜੀ, ਆਪ ਜੀ ਨੂੰ ਮਿਲਾਉਂਦੇ ਹਾਂ ਉਹਨਾਂ ਦੇ ਨਾਲ। ਸੋ ਜੋ ਇਹ ਵਿਦਿਆਲਾ ਚਲਾ ਰਹੇ ਨੇ ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਗੁਰਬਾਣੀ ਸੰਥਿਆ, ਕੀਰਤਨ, ਕਥਾ ਸਿਖਾਉਂਦੇ ਹਨ। ਸੋ ਆਪ ਜੀ ਨੂੰ ਉਹਨਾਂ ਦੇ ਰੂਬਰੂ ਕਰਾਉਂਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਭਾਈ ਸਾਹਿਬ ਜੀ, ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਚੜ੍ਹਦੀ ਕਲਾ।
ਅਹ ਵੀਰ ਜੀ, ਆਪਾਂ ਕਿੰਨੇ ਕੁ ਬੱਚੇ ਆਪਣੇ ਕੋਲ ਹੈਗੇ ਇੱਥੇ ਜੀ?
ਇਸ ਟਾਈਮ ਆਪਣੇ ਕੋਲ ਬੱਚੇ ਦਸ ਬਾਰਾਂ ਬੱਚੇ ਨੇ ਇਸ ਟਾਈਮ ਜਿਹੜੇ ਹਾਂ ਇੱਥੇ ਮੌਜੂਦ ਨੇ। ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਆਪਾਂ ਚਲਾ ਰਹੇ ਵਿਦਿਆਲਾ ਜੀ?
ਇਹ ਵਿਦਿਆਲਾ ਚਲਾ ਰਹੇ ਹਾਂ ਆਪਾਂ, ਕਾਫੀ ਸਮਾਂ ਹੋ ਗਿਆ। ਹਾਂਜੀ, ਗੁਰੂ ਕਲਗੀਧਰ ਗੁਰਮਤਿ ਵਿਦਿਆਲਾ ਚਲਾ ਰਹੇ ਹਾਂ।
ਇਹ ਲੋਕੇਸ਼ਨ, ਪਿੰਡ ਦਾ ਨਾਮ ਕੀ ਹੈ ਜੀ?
ਇਹ ਕੁਠਾਰ ਤੋਂ ਬੰਡੇ ਰੋਡ ਤੇ ਹਿੰਮਤਪੁਰ ਨਗਰ ਪੈਂਦਾ ਹੈ।
ਸਤਪੁਰ।
ਹਾਂਜੀ।
ਕੀ ਕੀ ਸਿਖਾਉਂਦੇ ਹੋ ਤੁਸੀਂ?
ਇਹਦੇ ਵਿੱਚ ਅਸੀਂ ਬੱਚਿਆਂ ਨੂੰ ਸਿਖਾ ਰਹੇ ਹਾਂ ਗੁਰਬਾਣੀ ਦੀ ਸੰਥਿਆ, ਕੀਰਤਨ ਤੇ ਗੱਤਕਾ। ਹਾਂਜੀ।
ਬੱਚੇ ਕਿੱਥੋਂ ਕਿੱਥੋਂ ਦੇ ਆਪ ਜੀ ਕੋਲ ਹਨ?
ਬੱਚੇ ਕਾਫੀ ਦੂਰ ਦੇ ਨੇ, ਨਗਾਸਨ ਤੋਂ, ਤੁਕਨੀਆਂ ਤੋਂ, nanakmatta ਸਾਹਿਬ ਤੋਂ, ਲੁੱਧਰਪੁਰ ਤੋਂ।
ਜੀ।
ਹਾਂਜੀ, ਦੂਰੋਂ ਦੂਰੋਂ ਆਏ ਨੇ ਬੱਚੇ।
ਠੀਕ ਹੈ।
ਹਾਂਜੀ ਹਾਂਜੀ।
ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ, ਜੋ ਵੀ ਇਸ ਵੀਡੀਓ ਨੂੰ ਦੇਖੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੇ ਔਰ ਜਿਨ੍ਹਾਂ ਨੇ ਵੀ ਇਸ ਵਿਦਿਆਲੇ ਵਿੱਚ ਬੱਚੇ ਭੇਜਣੇ ਨੇ ਆਪ ਜੀ ਭੇਜ ਸਕਦੇ ਹੋ। ਭਾਈ ਸਾਹਿਬ ਜੀ ਨਾਲ ਹੋਰ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਸੰਗਤ ਨੂੰ, ਜੋ ਅੱਜ ਕੱਲ੍ਹ ਦਾ ਸਮਾਂ ਦੌਰ ਚੱਲ ਰਿਹਾ ਹੈ ਨਸ਼ੇ ਪੱਤਿਆਂ ਦਾ ਜਾਂ ਹੋਰ ਕਈ ਗੱਲਾਂ ਬਾਤਾਂ ਚੱਲ ਰਹੀਆਂ ਨੇ?
ਹਾਂਜੀ। ਹਾਂਜੀ, ਅੱਜ ਕੱਲ੍ਹ ਦਾ ਸਮਾਂ ਜਿਹੜਾ ਹੈ ਬੜਾ ਭਿਆਨਕ ਚੱਲ ਰਿਹਾ ਹੈ। ਆਉਣ ਵਾਲੀ ਜਿਹੜੀ ਜਨਰੇਸ਼ਨ, ਆਉਣ ਵਾਲੀ ਪੀੜ੍ਹੀ ਹੈ, ਉਹ ਚਾਹੀਦਾ ਕਿ ਉਹਨਾਂ ਦੀ ਸੰਭਾਲ ਕਰਨੀ ਚਾਹੀਦੀ। ਜਿੱਥੇ ਦੁਨਿਆਵੀ ਵਿੱਦਿਆ ਦੇਣੀ ਹੈ, ਸਕੂਲਾਂ ਦੀ ਪੜ੍ਹਾਈ ਹੈ, ਉੱਥੇ ਨਾਲ ਨਾਲ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਨੌਲੇਜ ਵੀ ਹੋਣੀ ਚਾਹੀਦੀ। ਗੁਰਮਤਿ ਦੀ ਵੀ ਸਿੱਖਿਆ ਜ਼ਰੂਰ ਬੱਚਿਆਂ ਨੂੰ ਦੇਣੀ ਚਾਹੀਦੀ ਹੈ। ਗੁਰੂ ਵਾਲੇ ਪਾਸੇ ਵੀ ਪ੍ਰੇਰਨਾ ਚਾਹੀਦਾ ਆਪਣੇ ਬੱਚਿਆਂ ਨੂੰ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ ਵੀ ਸਾਡੇ ਵੱਡ ਵਡੇਰੇ ਕੌਣ ਹੋਏ ਨੇ, ਸਾਡੇ ਗੁਰੂ ਸਾਹਿਬਾਨ ਕੌਣ ਹੋਏ ਹਨ। ਇਸ ਕਰਕੇ ਵਿਦਿਆਲਾ ਚੱਲ ਰਿਹਾ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ, ਸੰਗਤਾਂ ਨੇ ਸਹਿਯੋਗ ਕਰਨਾ ਹੈ ਤੇ ਔਰ ਵੀ ਕੋਈ ਬੱਚਾ ਭੇਜਣਾ ਚਾਹਵੇ ਸਾਡੇ ਵਿਦਿਆਲੇ ਵਿੱਚ ਭੇਜ ਸਕਦਾ ਹੈ। ਤੇ ਬੱਚੇ ਦੀ ਉਮਰ ਬਾਰਾਂ ਸਾਲ ਤੋਂ ਉੱਤੇ ਹੋਣੀ ਚਾਹੀਦੀ ਹੈ। ਗੁਰਬਾਣੀ, ਕੀਰਤਨ, ਗੱਤਕਾ ਸਿਖਾਇਆ ਜਾਂਦਾ। ਸੰਗਤਾਂ ਦੇ ਸਹਿਯੋਗ ਦੇ ਨਾਲ ਵਿਦਿਆਲਾ ਚੱਲ ਰਿਹਾ ਚੜ੍ਹਦੀ ਕਲਾ ਵਿੱਚ। ਔਰ ਬਾਕੀ ਬਹੁਤ ਅੱਜ ਇਸ ਚੀਜ਼ਾਂ ਦੀ ਲੋੜ ਹੈ, ਗੁਰਮਤਿ ਦੀ ਸਿੱਖਿਆ ਜ਼ਰੂਰੀ ਹੈ ਬੱਚਿਆਂ ਵਾਸਤੇ। ਸਾਡੇ ਬੱਚੇ ਜਿਹੜੇ ਨਸ਼ਿਆਂ ਵੱਲ ਵੱਧ ਰਹੇ ਨੇ, ਤੇ ਨਸ਼ਿਆਂ ਦੇ ਵਿੱਚ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਨੇ, ਉਸ ਪਾਸੇ ਨਾ ਜਾਣ। ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਇਹ ਉੱਦਮ ਉਪਰਾਲਾ ਅਸੀਂ ਕਰ ਰਹੇ ਹਾਂ ਸੰਗਤਾਂ ਦੇ ਸਹਿਯੋਗ ਦੇ ਨਾਲ, ਤੇ ਵੱਧ ਚੜ੍ਹ ਕੇ ਆਪ ਸਭ ਸੰਗਤਾਂ ਦਾ ਸਹਿਯੋਗ ਚਾਹੀਦਾ।
ਜੀ। ਸੋ ਸੰਗਤ ਜੀ, ਬੇਨਤੀ ਹੈ ਫਿਰ ਦੁਬਾਰਾ ਆਪ ਜੀ ਨੂੰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਹੋਰ ਸੰਗਤਾਂ ਕੋਲ ਇਹ ਵੀਡੀਓ ਪਹੁੰਚ ਸਕੇ। ਔਰ ਇਸ ਵਿਦਿਆਲੇ ਦਾ ਆਪਾਂ ਸਾਰਿਆਂ ਨੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਜੋ ਵਿਦਿਆਲਾ ਚੱਲ ਰਿਹਾ ਹੈ, ਆਪਾਂ ਸਾਰਿਆਂ ਨੇ ਤਨ ਭਨ ਤਨ ਮਨ ਧਨ ਦੇ ਨਾਲ ਆਪਾਂ ਨੇ ਸਹਿਯੋਗ ਕਰਨਾ ਹੈ ਜੀ। ਸੋ ਫਿਰ ਦੁਬਾਰਾ ਆਪ ਜੀ ਨੂੰ ਬੇਨਤੀ ਹੈ ਕਿ
ਪਿਤਾ ਦਸਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ। ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਪਿਤਾ ਦਸਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਉਹ ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ। ਪਿਤਾ ਦਸ਼ਮੇਸ਼ ਦੀਆਂ ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ, ਖੰਡੇ ਵਾਲਾ ਅੰਮ੍ਰਿਤ ਪੀ।
ਪਹਿਲਾ ਘੁੱਟ ਭਰਿਆ ਤੋਂ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਬਾਟੇ ਵਿੱਚ ਕੀ ਨੀ ਸੰਗ ਤੇ, ਪਤਾ ਨਹੀਂ ਉਹ ਬਾਟੇ ਵਿੱਚ ਕੀ।
ਪਹਿਲਾ ਘੁੱਟ ਭਰਿਆ ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਬਾਟੇ ਵਿੱਚ ਕੀ ਨੀ ਸੰਗ ਤੇ, ਪਤਾ ਨਹੀਂ ਉਹ ਬਾਟੇ ਵਿੱਚ ਕੀ। ਪਹਿਲਾ ਘੁੱਟ ਭਰਿਆ ਤੇ ਅੱਖਾਂ ਖੁੱਲ ਜਾਂਦੀਆਂ, ਪਤਾ ਨਹੀਂ ਉਹ ਬਾਟੇ ਵਿੱਚ ਨੀ ਸੰਗ ਤੇ, ਪਤਾ ਨਹੀਂ ਉਹ ਬਾਟੇ ਵਿੱਚ ਕੀ।
ਪਿਤਾ ਗੁਰਾਂ ਦੇ ਤੇਗ ਬਹਾਦਰ।